ਉਹੀ ਕੰਪਨੀਆਂ ਨੇ ਦਵਾਈ ਬਣਾਉਣੀ ਹੈਗੀ ਆ, ਉਹ ਫਿਰ ਜਿਹੜਾ ਜ਼ਮੀਨ ਬਿਮਾਰ ਹੋਣੀ ਆ ਤੇ ਜਿਹੜੀ ਲੋਕਾਂ ਦੀ ਸਿਹਤ ਬਿਮਾਰ ਹੋਣੀ ਹੈਗੀ ਆ, ਉਹੀ ਕੰਪਨੀਆਂ ਨੇ ਆਪਾਂ ਨੂੰ ਜਿਹੜਾ ਦਵਾਈਆਂ ਬਣਾਉਂਦੀਆਂ ਹੈਗੇ ਨੇ। ਸੋ ਇਹ ਵੱਡਾ ਹੱਲਾ ਹੈਗਾ, ਮਤਲਬ ਸਰਕਾਰ ਦੀ ਜਿਹੜੀ ਇਹ ਨੀਤ ਹੈਗੀ ਆ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਲਟਾਉਣ ਦੀ, ਉਸ ਨੀਤ ਨਾਲ ਜਿਹੜਾ ਉਹ ਬੀਜ ਬਿੱਲ ਲੈ ਕੇ ਆ ਰਹੇ ਹੈਗੇ ਨੇ। ਇਹ ਦੋਹੇ ਬਹੁਤ ਕਤਾਰ ਯਤਨ ਕੀਤੇ ਜਾ ਰਹੇ ਨੇ ਵੀ ਇੱਕ ਵੱਡੀ ਲਹਿਰ ਬਣਾ ਕੇ ਇਹਨਾਂ ਨੂੰ ਵਾਪਸ ਮੋੜਿਆ ਜਾਵੇ। ਪਿਛਲੇ ਸਮੇਂ ਵੀ ਆਸ ਸੀ ਵੀ ਸੈਂਟਰ ਸਰਕਾਰ ਨੇ ਇਹ ਬਜਟ ਸੈਸ਼ਨ ਦੇ ਵਿੱਚ ਜਿਹੜਾ ਉਹ ਲੈ ਕੇ ਆਉਣਾ ਹੈਗਾ ਆ। ਹੁਣ ਫਿਰ ਜਿਹੜਾ ਸੈਸ਼ਨ ਆ ਰਿਹਾ ਹੈਗਾ, ਉਸ ਤੇ ਵੀ ਮਤਲਬ ਖਦਸ਼ਾ ਹੈਗਾ ਵੀ ਇਹਨਾਂ ਨੇ ਲੈ ਕੇ ਆਉਣਾ ਹੈਗਾ, ਹਜੇ ਤੱਕ ਪਿੱਛੇ ਨਹੀਂ ਮੁੜੇ। ਆਪਾਂ ਨੂੰ ਇਸੇ ਲਈ ਲੋਕਾਂ 'ਚ ਵੱਧ ਤੋਂ ਵੱਧ ਲੈ ਕੇ ਮਤਲਬ ਪ੍ਰਚਾਰ ਕਰਨਾ ਚਾਹੀਦਾ ਹੈਗਾ। ਐਸਕੇਐਮ ਵੱਲੋਂ ਸੱਦਾ ਵੀ ਆ ਵੀ ਜੇ ਪੇਸ਼ ਕਰਦੇ ਨੇ, ਨਾਲ ਦੀ ਨਾਲ ਟ੍ਰੇਨਾਂ ਜਿਹੜੀਆਂ ਰੋਕਣੀਆਂ ਹੈਗੀਆਂ ਨੇ। ਉਹ ਸੱਦੇ ਲਈ ਵੀ ਆਪਾਂ ਨੂੰ ਤਿਆਰ ਰਹਿਣਾ ਚਾਹੀਦਾ, ਆਪਣੀਆਂ ਕਮੇਟੀਆਂ ਨੂੰ, ਪਿੰਡ ਵਾਸੀਆਂ ਨੂੰ। ਮਨਰੇਗਾ ਵਾਲਾ ਹੈਗੇ ਆ, ਆਪਾਂ ਕਹਿੰਦੇ ਵੀ ਮਜ਼ਦੂਰਾਂ ਨੂੰ ਪਹਿਲੇ ਜਿਹੜਾ ਮਸ਼ੀਨਰੀ ਕਰਕੇ ਜਾਂ ਰੁਜ਼ਗਾਰ ਦੇ ਜਿਹੜੇ ਮੌਕੇ ਬਹੁਤ ਥੋੜੇ ਹੈਗੇ ਨੇ। ਆਪਾਂ ਕਹਿੰਦੇ ਕਿਸਾਨੀ ਖੁਦਕੁਸ਼ੀਆਂ ਕਰ ਰਹੀ ਹੈਗੀ ਆ, ਕਿਸਾਨੀ ਸੰਕਟ ਦੇ, ਖੇਤੀ ਕੋਈ ਲਾਹੇਵੰਦ ਧੰਦਾ ਨਹੀਂ, ਪਰ ਮਜ਼ਦੂਰਾਂ ਕੋਲੇ ਜਿੰਨਾ ਕੁ ਵੀ ਰੁਜ਼ਗਾਰ ਆ, ਉਹ ਵੀ ਖਤਰੇ ਦੇ ਵਿੱਚ ਹੈਗੇ ਆ। ਮਨਰੇਗਾ ਜਿਹੜੀ ਉਹਨਾਂ ਨੂੰ ਕੋਈ ਥੋੜੀ ਦਿਹਾੜੀ ਤੇ ਜਿਹੜਾ ਕੰਮ ਦਿੱਤਾ ਜਾਂਦਾ ਸੀ 100 ਦਿਨ ਦਾ, ਉਹਨੂੰ ਵੀ ਵੱਡਾ ਹਿੱਸਾ ਉਹ ਸੂਬੇ ਪਾਉਣਗੇ। ਕੁੱਲ ਮਿਲਾ ਕੇ ਇਹਨੂੰ ਖਤਮ ਕਰਨ ਦੀ ਨੀਤ ਉਹ ਸੈਂਟਰ ਕੋਲੇ ਆ, ਪਹਿਲੀ ਜਿੰਨੇ ਕੁ ਅਧਿਕਾਰ ਹੈਗੇ ਸੀ, ਇਸ ਕਰਕੇ ਸੂਬਿਆਂ ਨੇ ਕੀ ਚਲਾਉਣਾ ਹੈਗਾ। ਸੋ ਇਸ ਲੋਕ ਵਿਰੋਧੀ ਫੈਸਲੇ ਨੂੰ ਵੀ ਅਸੀਂ ਵਾਪਸ ਲੈਣ ਦੀ ਮੰਗ ਕਰਦੇ ਹੈਗੇ ਆ। ਇਸੇ ਤਰ੍ਹਾਂ ਜਿਹੜੇ ਚਾਹ ਲੈ ਗਿਆ, ਉਹ ਸਾਰਾ ਲੋਕ ਵਿਰੋਧੀ ਫੈਸਲੇ ਨੇ। ਇਹ ਸਾਰੇ ਮਾਮਲੇ ਨੂੰ ਲੈ ਕੇ ਅੱਜ ਜਿਹੜਾ ਟਰੈਕਟਰ ਮਾਰਚ ਕੀਤੇ ਜਾ ਰਹੇ ਸੀ, ਉਹਦੇ ਵਿਰੋਧ ਦੇ ਵਿੱਚ ਆਪਾਂ ਅੱਜ ਸਮਾਣੇ ਸ਼ਹਿਰ ਦੇ ਵਿੱਚ ਮਾਰਚ ਕੀਤਾ ਹੈਗਾ। ਅੱਗੇ ਤੋਂ ਵੀ ਜੇ ਕੋਈ ਐਸਕੇਐਮ ਦਾ ਸੱਦਾ ਆਉਂਦਾ ਹੈਗਾ ਜਾਂ ਉਹ ਪਾਸ ਕਰਦੇ ਹੈਗੇ ਨੇ, ਤਾਂ ਆਪਾਂ ਨੂੰ ਉਸ ਤਰ੍ਹਾਂ ਖਿੜੇ ਮੱਥੇ ਸਵੀਕਾਰ ਕਰਕੇ ਵੱਧ ਤੋਂ ਵੱਧ ਤਿਆਰੀ ਦੇ ਨਾਲ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਡਟਣਾ ਚਾਹੀਦਾ ਹੈਗਾ ਤੇ ਇਹਨਾਂ ਨੂੰ ਵਾਪਸ ਕਰਾਉਣ ਤੱਕ ਲੜਾਈ ਜਾਰੀ ਰੱਖਣੀ ਚਾਹੀਦੀ ਆ। ਇੰਨੇ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।
ਭਖਦੇ ਮੁੱਦਿਆਂ ਤੇ ਸੋ ਇੱਕ ਹੋਰ ਮੈਂ ਇਹ ਗੱਲ ਤੋਂ ਹਟ ਕੇ ਪਿੱਛੇ ਇੱਕ ਗੱਲ ਕਰਦਾ। ਇੱਕ ਜਿਹੜੀ ਬੈਂਕ ਮਾਫੀਆ, ਜਿਹੜੇ ਘਰਾਂ ਦੇ ਲੋਨ ਲਈ ਬੈਠੇ ਨੇ, ਹੁਣ ਜਦੋਂ ਕੈਪਟਨ ਦੀ ਸਰਕਾਰ ਆਈ ਹੈ ਤਾਂ ਕੈਪਟਨ ਸਿਰ ਤੇ ਰੱਖ ਕੇ ਸਹੁੰ ਖਾਧੀ ਸੀਗੀ ਵੀ ਮੈਂ ਸਾਰੇ ਕਰਜ਼ੇ ਮਾਫ ਕਰ ਦੂੰਗਾ। ਭਰਾਵੋ, ਉਹ ਝੱਸੇ ਨੇ ਸਾਡੇ ਸਾਰੇ ਤਕਰੀਬਨ 80% ਲੋਕ ਜਿਹੜੇ ਨੇ ਡਿਫਾਲਟਰ ਹੋ ਗਏ। ਉਹਨਾਂ ਚੋਂ ਕੁਰਕੀਆਂ ਜਿਹੜੀਆਂ ਨੇ 40-50% ਘਰਾਂ ਦੀਆਂ ਆਈਆਂ ਪਈਆਂ ਨੇ। ਤੁਸੀਂ ਜ਼ਮੀਨਾਂ ਨੂੰ ਕੀ ਰੋਂਦੇ ਆ, ਤੁਹਾਡੇ ਘਰ ਵੀ ਜਾਣਗੇ ਜੇ ਨਾ ਤੁਸੀਂ ਇਕੱਠੇ ਹੋਏ। ਸੋ ਹਰ ਰੋਜ਼ ਸਾਡੇ ਕੋਲੇ ਨਵੀਂ ਤੋਂ ਨਵੀਂ ਕੁਰਕੀ ਦਾ ਸਾਡੇ ਘਰ ਦੀ ਵੀ ਹੋ ਰਹੀ ਹੈ ਜੀ, ਸਾਡੇ ਘਰ ਦੀ ਵੀ ਹੋ ਰਹੀ ਹੈ। ਇਹ ਵੀ ਨਹੀਂ ਆਪਾਂ ਹੋਣ ਦੇਣੀ ਆ, ਕਿਉਂਕਿ ਇਹ ਵੀ ਇੱਕ ਇਹ ਮਾਫੀਏ ਚੱਲ ਰਹੇ ਨੇ, school mafia, medical mafia, bank mafia, ਇਹ ਸਾਰੇ ਮਾਫੀਏ ਨੇ। ਹੁਣ ਸਕੂਲ ਨੇ ਸਾਡੇ ਬੱਚੇ, ਇੱਕ ਇੱਕ ਬੱਚਾ ਪੜ੍ਹਦਾ ਸਾਡਾ, ਕੀ ਸਵਾਲ ਕੱਢ ਰੱਖਿਆ ਉਹਨਾਂ ਦਾ, ਕਿਉਂਕਿ ਸਾਤੋਂ ਉਹੀ ਨਹੀਂ ਪੜ੍ਹਾਇਆ ਜਾਂਦਾ, ਪ੍ਰਾਈਵੇਟ ਆ ਉਹ, ਉਹ ਮਾਫੀਆ ਹੈ। ਅਸੀਂ ਇਲਾਜ ਕਰਾਉਣ ਵਗ ਜਾਈਏ, ਉੱਥੇ ਵੀ ਕਿੰਨੇ ਕਿੰਨੇ ਪੈਸੇ ਲੱਗਦੇ ਨੇ। ਸੋ ਦੋ ਚਾਰ ਆਪਾਂ ਨਾਅਰੇ ਲਾ ਕੇ ਉਸ ਤੋਂ ਬਾਅਦ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਆਪਣੇ ਵਿਚਾਰ ਰੱਖਣ। ਸੰਯੁਕਤ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਬਿਜਲੀ ਬਿੱਲ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸੰਯੁਕਤ ਮੋਰਚਾ ਜਿੰਦਾਬਾਦ। ਆ ਜਿਹੜੇ ਮੀਡੀਆ ਵਾਲੇ ਭਾਈ ਨੇ, ਜਿਹੜੇ ਅਸੀਂ ਪ੍ਰੋਗਰਾਮ ਕਰਦੇ ਆ, ਇਹ ਸਰਕਾਰਾਂ ਦੇ ਕੰਨਾਂ ਤੱਕ, ਲੋਕਾਂ ਤੱਕ ਇਹ ਪਹੁੰਚਾਉਂਦੇ ਨੇ। ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਪਹਿਲੇ ਨੰਬਰ ਦੀ ਲੜਾਈ ਹੈ, ਅਸੀਂ ਬਾਅਦ ਚ ਲੜਦੇ ਹਾਂ, ਪਹਿਲੇ ਨੰਬਰ ਦੀ ਲੜਾਈ ਹੈ ਜਿਹੜੀ ਇਹ ਲੜਦੇ ਨੇ। ਸੋ ਦੁਬਾਰਾ ਫੇਰ ਜਿੰਨੇ ਵੀ ਪੱਤਰਕਾਰ ਸਾਡੇ ਚ ਆ ਕੇ ਪੱਤਰਕਾਰੀ ਕਰਕੇ ਸਾਡੇ ਪ੍ਰੋਗਰਾਮਾਂ ਦਾ ਅੱਗੇ ਸੁਨੇਹਾ ਦਿੰਦੇ ਨੇ, ਉਹਨਾਂ ਦਾ ਫੇਰ ਦੁਬਾਰੇ ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਪ੍ਰਧਾਨ ਜੀ, ਉਹਨਾਂ ਤੋਂ ਬਾਅਦ ਸਾਡੇ ਸਰਵਣ ਸਿੰਘ ਆ, ਉਹ ਲੋਕ ਨੇ ਸਰਕਾਰਾਂ ਅਸਲ। ਅਸੀਂ ਤਾਂ ਇਹਨਾਂ ਨੂੰ, ਇਹ ਤਾਂ ਸਾਡੇ ਚੌਕੀਦਾਰ ਨੇ, ਵੋਟਾਂ ਪਾ ਕੇ ਅਸੀਂ ਇਹਨਾਂ ਨੂੰ ਤੋਹਾਂ ਤਾਹਾਂ ਤੋਰ ਦਿੰਦੇ ਆ, ਮੰਤਰੀ ਸ਼ੰਤਰੀ ਬਣ ਜਾਂਦੇ ਨੇ, ਪਰ ਅਸਲ 'ਚ ਜਿਹੜੇ ਤਾਕਤ ਹੈ, ਸਰਕਾਰ ਹੈ ਜਿਹੜੀ, ਉਹ ਤੁਸੀਂ ਲੋਕ ਹੋ। ਸਾਨੂੰ ਵਰਤਣੀ ਓ ਨਹੀਂ ਆਈ ਇਹ ਜਿਹੜੀ ਤਾਕਤ ਹੈ। ਸੋ ਸਾਨੂੰ ਸਮਝਣਾ ਪੈਣਾ ਇਹਨਾਂ ਗੱਲਾਂ ਤੇ, ਇਹ ਲੜਾਈ ਸਾਨੂੰ ਲੜਨੀ ਪੈਣੀ ਹੈ। ਸੋ ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰਨ ਦੇ ਨਾਅਰੇ ਤੇ ਸਾਨੂੰ ਚੱਲਣਾ ਪਊਗਾ। ਸੋ ਅਗਲੇ ਬੁਲਾਰੇ ਸਾਡੇ ਸਰਵਣ ਸਿੰਘ ਜੀ ਕੁਲਾਰਾ, ਉਹਨਾਂ ਤੋਂ ਬਾਅਦ ਜੇ ਕੋਈ ਹੋਰ ਜਥੇਬੰਦੀ ਦਾ ਬੁਲਾਰਾ ਹੈਗਾ ਤਾਂ ਨਾਂ ਲਿਖਾ ਜੇ, ਉਹਨੂੰ ਵੀ ਜ਼ਰੂਰ ਬੁਲਾਵਾਂਗੇ ਤੇ ਉਸ ਤੋਂ ਬਾਅਦ ਨਹੀਂ ਆਪਾਂ ਸਮਾਪਤੀ ਦੇ ਵੱਲ ਵਧਾਂਗੇ ਜੀ।
ਅਤੇ ਪਿੰਡਾਂ ਦੇ ਕਿਸਾਨ ਵੀਰ ਪਹੁੰਚੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਾਂ ਇਕੱਠੇ ਹੋਏ ਹਾਂ, ਟਰੈਕਟਰ ਮਾਰਚ ਕੀਤਾ। ਇਹ ਅੱਜ ਆਪਣੀ ਲੜਾਈ ਬਿਜਲੀ ਬਿੱਲ ਸੋਧ ਦੀ ਤੀ। ਬਿਜਲੀ ਬਿੱਲ ਸੋਧ ਦੀ ਲੜਾਈ ਹੈ। ਲੜਾਈਆਂ ਆਪਣੀਆਂ ਬਹੁਤ ਨੇ, ਇੱਕ ਲੜਾਈ ਨਹੀਂ, ਇੱਕ ਲੜਾਈ ਆਪਾਂ ਮੁਕਾ ਦੇਣਾ, ਚਾਰ ਲੜਾਈਆਂ ਸਰਕਾਰ ਸਾਡੇ ਤੇ ਹੋਰ ਥੋਪ ਦਿੰਦੀ ਹੈ। ਉਸ ਤੋਂ ਬਾਅਦ ਸਾਡੀ ਲੜਾਈ ਬਿਜਲੀ, ਆਹ ਬੀਜ ਸੋਧ ਬਿੱਲ ਆ ਰਿਹਾ ਇੱਕ। ਸਰਕਾਰ ਨੇ ਬੀਜ ਸੋਧ ਬਿੱਲ ਕਰਤਾ, ਜਿਹੜਾ ਕਿਸਾਨ ਨੂੰ ਕੋਆਪਰੇਟ ਘਰਾਣੇ ਤੋਂ ਹੀ ਲੈਣਾ ਪਿਆ ਕਰੂਗਾ। ਉਹ ਆਪਦੀ ਮਰਜ਼ੀ ਨਾਲ ਰੇਟ ਤੇ ਦਿਆ ਕਰਨਗੇ, ਅਸੀਂ ਆਪਦੇ ਭੜੋਲੇ ਚੋਂ ਨਹੀਂ ਬੀਜ ਪਾ ਸਕਦੇ। ਪੈਸਟੀਸਾਈਡ ਵੀ ਆਪਦਾ ਦਿਆ ਕਰਨਗੇ, ਸਾਡੇ ਵਾਲਾ ਪੈਸਟੀਸਾਈਡ ਉਸ ਬੀਜ ਤੇ ਕੰਮੇ ਨਹੀਂ ਕਰਿਆ ਕਰਨਾ। ਆਮ ਬੀਜ ਜਿਹੜਾ ਆਪਾਂ ਹਰੇਕ ਸਧਾਰਨ ਦੁਕਾਨਦਾਰ ਤੋਂ ਲੈ ਲੈਂਦੇ ਹਾਂ, ਆਧਾਰ ਸੁਧਾਰ ਚੱਲਦਾ ਹੁੰਦਾ ਆਪਣਾ, ਉਹ ਆਪਣਾ ਚੱਲਣਾ ਹੀ ਨਹੀਂ। ਸਾਡੀ ਲੜਾਈ ਹੈ ਪੱਤਰਕਾਰਾਂ ਵੀਰਾਂ ਦੀ। ਪੱਤਰਕਾਰ ਵੀਰਾਂ ਤੇ ਜਦੋਂ ਉਹਨਾਂ ਨੇ ਜਹਾਜ਼ ਵਾਸਤੇ ਪੁੱਛ ਲਿਆ ਨਾ, ਇਹੀ ਮੁੱਖ ਮੰਤਰੀ ਕਿਹਾ ਕਰਦਾ ਹੁੰਦਾ ਸੀ, ਜਦੋਂ ਤੁਹਾਡੇ ਲਵੇ ਪਿੰਡਾਂ 'ਚ ਐਮਐਲਏ ਆਇਆ ਕਰਨਗੇ, ਤੁਸੀਂ ਪੁੱਛਿਆ ਕਰੋ, ਸਵਾਲ ਪੁੱਛਿਆ ਕਰੋ। ਪੱਤਰਕਾਰਾਂ ਵੀਰਾਂ ਨੇ ਸਵਾਲ ਪੁੱਛ ਲਿਆ ਵੀ ਜਹਾਜ਼ ਕਿੱਥੇ ਆ, ਤੁਸੀਂ ਤਾਂ ਜਾਪਾਨ 'ਚ ਫਿਰਦੇ ਹੋ। ਚੱਕ ਕੇ 10 ਮੁੰਡਿਆਂ ਤੇ ਪਰਚਾ ਕਰਤਾ, ਜਿਹੜਾ ਸਾਡੇ ਕਿਸਾਨੀ ਦੇ ਮੁੱਦੇ ਚੱਕਿਆ ਕਰਦੇ ਤੇ। ਸਾਡੀ ਲੜਾਈ ਹੈਗੀ ਜੀ ਰਾਮ ਜੀ ਦੀ, ਜਿਹੜਾ ਇਹਨਾਂ ਨੇ ਨਰੇਗਾ ਨਾ ਖਤਮ ਹੀ ਕਰਤਾ। 40% ਰਾਜ ਸਰਕਾਰ ਦੇਊਗੀ, 60% ਕੇਂਦਰ ਸਰਕਾਰ ਦੇਊਗੀ।
ਰਾਜ ਸਰਕਾਰ ਲਵੇ ਤਾਂ ਸਾਡੇ ਮੁੰਡ ਜਾਂ ਨਹੀਂ ਹੁੰਦੀ ਸੀ ਜਿਹੜਾ ਸਾਡੇ ਤੇ ਪਰਚਾ ਕਰ ਦਿੰਦੇ ਤੇ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆ, ਪਰਾਲੀ ਦਾ ਕੋਈ ਸਾਧਨ ਤਾਂ ਬਣਾ ਨਹੀਂ ਸਕੀ ਸਰਕਾਰ, ਸਾਡੇ ਤੇ ਆ ਕੇ ਪਰਚੇ ਥੋਪ ਕੇ ਆਪਦਾ ਸੈਂਟਰ ਨੂੰ ਖੁਸ਼ ਕਰ ਦਿੰਦੇ ਤੇ। ਉਹਦੇ ਵਿੱਚ 4 ਸਾਲ ਦੀ ਸਜ਼ਾ ਕਰਤੀ ਇਹਨਾਂ ਨੇ। ਹੁਣ ਜਿਹੜਾ ਕੋਈ ਧੂੰਆਂ ਪ੍ਰਦੂਸ਼ਣ ਕਰੂਗਾ 4 ਸਾਲ ਦੀ ਸਜ਼ਾ। ਇਹਨਾਂ ਨੇ ਬਿੱਲ ਪਾਸ ਕਰਤਾ ਆ, ਬਾਕੀ 28 ਨੂੰ ਬੈਠਣਗੇ ਇਹਨਾਂ ਦਾ ਸੈਸ਼ਨ ਆ, ਬਿੱਲ ਪਾਸ ਹੋਏ ਜਾਣਾ। ਹੁਣ ਇਹ ਜੇ ਪੰਜਾਬ ਸਰਕਾਰ ਨੂੰ ਸਵਾਲ ਪੁੱਛਦੇ ਆ, ਕਹਿੰਦੇ ਨੇ ਸੈਂਟਰ ਦੇ ਮੁੱਦੇ ਨੇ ਜੀ। ਤੁਹਾਨੂੰ 95 ਅਸੀਂ ਜਿੱਤ ਕੇ ਦਿੱਤੇ ਹੋ, ਤੁਸੀਂ ਬਣਾਏ ਹੋ, ਤੁਸੀਂ ਸਾਡੇ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਾਂਗੇ। ਚਲੋ ਸੈਂਟਰ ਦੇ ਵਿੱਚ ਜੰਤਰ ਮੰਤਰ ਦੇ ਉੱਤੇ ਧਰਨਾ ਦੇਵਾਂਗੇ। ਅਸੀਂ ਤਾਂ ਰੋਜ਼ ਸੜਕਾਂ ਤੇ ਹੁੰਨੇ ਆ, ਮੁੱਦੇ ਤਾਂ ਅਸੀਂ ਉਠਾਉਣੇ ਆ। ਉਹ ਕਹਿੰਦੇ ਨੇ ਚੱਕ ਕੇ ਜੀ ਇਹ ਤਾਂ ਸੈਂਟਰ ਦਾ ਮੁੱਦਾ ਹੈਗਾ। ਸੈਂਟਰ ਵਾਸਤੇ ਬਣਾਇਓ, ਤੁਸੀਂ ਸਾਡੀ ਆਵਾਜ਼ ਸੁਣਾਓ, ਮਤਾ ਪਾਓ, ਮਤਾ ਪਾ ਕੇ ਉਹਨੂੰ ਭੇਜੋ ਸੈਂਟਰ ਨੂੰ, ਰਾਸ਼ਟਰਪਤੀ ਨੂੰ ਭੇਜੋ ਵੀ ਸਾਡੇ ਇਹ ਚੱਲਦਾ ਨਹੀਂ ਜੀ ਸਾਡਾ ਜਿਹੜਾ ਇਹ ਤੁਸੀਂ ਨੇ ਨਵੇਂ ਤੋਂ ਨਵੇਂ ਕਾਨੂੰਨ ਬਣਾਤੇ।
ਇਹ ਸਰਕਾਰਾਂ ਕਰਦੀਆਂ ਕੀ? 420 ਨਹੀਂ ਚੱਲੇਗੀ, 21 ਦੁੱਕੀ ਚੱਕ ਦਿਆਂਗੇ, 21 ਦੁੱਕੀ ਚੱਕ ਦਿਆਂਗੇ। ਪੰਜਾਬ ਤੇ ਸੈਂਟਰ ਦੀਆਂ ਸਰਕਾਰਾਂ ਮੁਰਦਾਬਾਦ, ਲੋਕਾਂ ਦੇ ਮਾਰਨ ਵਾਲੇ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਬਿਜਲੀ ਬਿੱਲ ਵਾਪਸ ਕਰਾ ਕੇ ਰਹਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਰਾਮ ਨਾਲ ਜਾਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਇਹ ਟਰੈਕਟਰ ਰਾਹੀਂ ਰੋਸ ਮਾਰਚ ਕੱਢਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੇ ਕਿਹੜੀਆਂ ਗੱਲਾਂ ਨੇ ਆਪਣੀਆਂ ਜਿਹੜੀਆਂ ਸਰਕਾਰ ਤੋਂ ਆਪਾਂ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ?
ਦੇਖੋ ਜੀ, ਇਹ ਜਿਹੜਾ ਅੱਜ ਰੋਡ ਮਾਰਚ ਕੱਢਿਆ, ਸਾਡੇ ਸ਼ਹੀਦ ਭਗਤ ਸਿੰਘ ਵਰਗੇ ਸਾਨੂੰ ਦੇਸ਼ ਨੂੰ ਆਜ਼ਾਦ ਕਰਕੇ ਵਾਗੇ। ਇਹ ਜਿਹੜੀ ਆਜ਼ਾਦੀ ਦੀ ਲੜਾਈ ਕਹਿੰਦੇ ਨੇ ਵੀ ਅਸੀਂ ਆਜ਼ਾਦੀ ਦੀ ਲੜਾਈ ਸਾਨੂੰ ਆਜ਼ਾਦ ਹੋ ਗਏ ਅਸੀਂ, ਇਹ ਜਿਹੜੇ ਅੰਗਰੇਜ਼ ਨੇ, ਕਾਲੇ ਅੰਗਰੇਜ਼, ਇਹ ਸਾਡੇ ਤੇ ਬਹੁਤ ਵੱਡੀਆਂ ਜਿਹੜੇ ਕਾਨੂੰਨ ਲੈ ਕੇ ਆ ਰਹੇ ਨੇ। ਸਾਡੇ ਗਰਦਨਾਂ ਤੇ ਇਹਨਾਂ ਨੇ ਆਰਾ ਧਰ ਰੱਖਿਆ। ਅਸੀਂ ਉਹ ਆਰੇ ਨੂੰ ਅਸੀਂ ਮੋੜਨ ਵਾਸਤੇ ਅਸੀਂ ਇਹ ਸਰਕਾਰ ਨੂੰ ਕਹਿੰਦੇ ਆ, ਪਹਿਲਾਂ 13 ਮਹੀਨੇ ਦਿੱਲੀ 'ਚ ਬਹਿ ਕੇ ਤੇਰੀਆਂ ਚੀਕਾਂ ਪਵਾਈਆਂ ਨੇ ਮੋਦੀ ਸਾਹਿਬ, ਹੁਣ ਪੰਜਾਬ ਸਰਕਾਰ ਨੂੰ ਕਹਿੰਦੇ ਆ ਭਗਵੰਤ ਮਾਨ ਨੂੰ, ਜਿਹੜੇ ਤੂੰ ਕਾਨੂੰਨ ਸੈਸ਼ਨ 'ਚ ਲੈ ਕੇ ਆਵੇਂਗਾ ਅਸੀਂ ਸੈਸ਼ਨ 'ਚ ਪਾਸ ਨਹੀਂ ਹੋਣ ਦਿੰਦੇ। ਇਹ ਜਿਹੜਾ ਨਰੇਗਾ ਵਾਲਾ ਸਕੀਮ ਉਹ ਕਰ ਰਿਹਾ ਤੂੰ, ਬਿਜਲੀ ਬਿੱਲ ਲਿਆਂਦਾ ਤੇ ਬਾਕੀ ਜਿਹੜਾ ਬੀਜ ਬਿੱਲ ਹੈ, ਜਿਹੜਾ ਸਾਨੂੰ ਤੂੰ ਇੰਨਾ ਇੰਨਾ ਮਹਿੰਗਾ ਦੇ ਕੇ ਬਿੱਲ, ਉਹ ਤੇ ਤੂੰ ਸਾਨੂੰ ਕਹਿਣਾ ਵੀ 8000 ਦੀ ਸਬਸਿਡੀ ਆਊ, ਅਸੀਂ ਉਹ ਬੀਜ ਤੇਰੇ ਲੈਣੇ ਨਹੀਂ ਹੈਗੇ। ਅਸੀਂ ਆਪਦੇ ਬੀਜ ਤਿਆਰ ਕਰਕੇ ਆਪਦੇ ਢੋਲਾਂ 'ਚ ਪਾ ਕੇ ਅਸੀਂ ਰੱਖਾਂਗੇ। ਉਹ ਕਿਸੇ ਸਰਕਾਰ ਦੀ ਤਾਕਤ ਨਹੀਂ ਹੈਗੀ ਵੀ ਸਾਨੂੰ ਕੋਈ ਰੋਕ ਦੇ, ਅਸੀਂ ਚੀਕਾਂ ਪਵਾ ਦਾਂਗੇ ਭਗਵੰਤ ਮਾਨ ਦੀਆਂ ਵੀ।
ਤੁਹਾਨੂੰ।
ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਜਿਵੇਂ ਅੱਜ ਇਹ ਟਰੈਕਟਰ ਰਾਹੀਂ ਆਪਣੇ ਟਰੈਕਟਰ ਮਾਰਚ ਕੱਢਿਆ ਹੈ?
ਇਹ ਜਿਹੜਾ 77ਵੀਂ ਆਜ਼ਾਦੀ ਦਿਵਸ ਮਨਾ ਰਹੀ ਹੈ ਸਰਕਾਰਾਂ, ਇਹ ਅਸਲ ਆਜ਼ਾਦੀ ਨਹੀਂ, ਇਹ ਇੱਕ ਸਮਝੌਤਾ ਸੀ ਜਿਹੜਾ ਕਾਲੇ ਅੰਗਰੇਜ਼ਾਂ ਨਾਲ ਸਾਡੇ ਨਾਲ ਹੋਇਆ। ਅੰਗਰੇਜ਼ਾਂ ਨੇ ਸਮਝੌਤਾ ਕਰ ਲਿਆ ਵੀ ਕੁਰਸੀਆਂ ਤੇ ਤੁਸੀਂ ਬਹਿ ਜਾਓ, ਨੀਤੀਆਂ ਸਾਡੀਆਂ ਚੱਲਣਗੀਆਂ। 77 ਸਾਲ ਬਹੁਤ ਸਮਾਂ ਹੁੰਦਾ ਸਰਕਾਰਾਂ ਵਾਸਤੇ। ਜੇ ਨੀਤਾਂ ਸਾਫ਼ ਹੁੰਦੀਆਂ ਸਰਕਾਰਾਂ ਦੀਆਂ, ਅੱਜ ਨੂੰ ਸਾਡਾ ਜਿਹੜਾ ਇੰਡੀਆ ਨਾ ਇੱਕ ਨੰਬਰ ਦਾ ਹੁੰਦਾ। ਜਿਹੜੇ ਅਸੀਂ ਬਾਹਰ ਨੂੰ ਭੱਜ ਰਹੇ ਹਾਂ, ਅਸੀਂ ਸਾਡੇ ਇੰਡੀਆ 'ਚ ਕੰਮ ਕਰਨ ਆਉਂਦੇ ਅੰਗਰੇਜ਼। ਸੋ ਇਸ ਕਰਕੇ ਇਹ ਆਜ਼ਾਦੀ ਨਹੀਂ, ਇਹ ਇੱਕ ਸਮਝੌਤਾ ਸੀ। ਸੋ ਜਿਹੜੇ ਕਾਨੂੰਨ ਨੇ, ਜਿਵੇਂ ਈਸਟ ਇੰਡੀਆ ਕੰਪਨੀ ਅੰਗਰੇਜ਼ਾਂ ਵਾਸਤੇ ਆਈ ਹੈ, ਉਹ ਜਿਹੜੀਆਂ ਹੁਣ ਕੰਪਨੀਆਂ ਅੰਬਾਨੀ ਅਡਾਨੀ ਦੀ ਕਹਿ ਲਓ, ਟਾਟਾ ਦੀ ਕਹਿ ਲਓ, ਉਹੀ ਕੰਪਨੀਆਂ ਨੇ, ਕਿਉਂਕਿ 99 ਸਾਲ ਦਾ ਜਿਹੜਾ ਸਮਝੌਤਾ ਸੀ ਇਹ, ਉਹ ਜਿਹੜਾ ਮਤਲਬ ਉਦੋਂ ਈਸਟ ਇੰਡੀਆ ਕੰਪਨੀ ਆਈ ਹੈ ਆਪਣੇ, ਉਹਨੇ ਪੈਰ ਪਸਾਰ ਕੇ ਜਿਹੜਾ ਸਾਰਾ ਕਬਜ਼ਾ ਉਹਨੇ ਕਰ ਲਿਆ। ਹੁਣ ਜਿਹੜੀਆਂ 7-8 ਕੰਪਨੀਆਂ ਨੇ ਵੱਡੀਆਂ, ਉਹ ਆ ਕੇ ਸਾਡੇ ਤੇ ਸਾਰਾ ਕਬਜ਼ਾ ਕਰ ਰਹੀਆਂ ਨੇ। ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ ਲੋਕਾਂ ਦੇ ਵਿਰੋਧ 'ਚ। ਸੋ ਉਹਨਾਂ ਦੇ ਜਿਹੜਾ ਹੱਲੇ ਨੇ ਰੋਕਣ ਵਾਸਤੇ ਪਹਿਲਾਂ ਵੀ ਹੱਲੇ ਰੋਕੇ ਨੇ ਤੇ ਹੁਣ ਵੀ ਸੰਯੁਕਤ ਮੋਰਚੇ ਨੇ ਰਲ ਕੇ ਜਿਹੜਾ ਅੱਜ ਦਾ ਰੋਸ ਮਾਰਚ ਹੈ, ਤਿੰਨ ਚਾਰ ਮੰਗਾਂ ਨੇ ਜਿਹੜੀਆਂ ਇਹ ਬਿਜਲੀ ਦਾ, ਇੱਕ ਜਿਹੜਾ ਬੀਜਾਂ ਦਾ ਬਿੱਲ ਦਾ ਮਸਲਾ, ਇੱਕ ਨਰੇਗਾ ਦਾ ਮਸਲਾ ਹੈ। ਇਹ ਤਿੰਨ ਚਾਰ ਮੰਗਾਂ ਨੇ ਜਿਹੜੀਆਂ ਇਹ ਸਾਡੀਆਂ ਮੇਨ ਮੰਗਾਂ ਤੀਆਂ। ਜਿਹੜੀ MSP ਦੀ ਲੜਾਈ ਉਹ ਸਾਡੀ ਚੱਲੀ ਰਹੀ ਹੈ ਤੇ ਜਿਹੜੇ ਬਾਕੀ ਪਰਚੇ ਕਿਸਾਨਾਂ ਤੇ ਹੋਏ ਤੇ ਉਹਨਾਂ ਦੇ ਸੰਬੰਧ 'ਚ ਵੀ ਹੈਗਾ। ਇਹ 7-8 ਮੰਗਾਂ ਨੇ ਜਿਹੜੀਆਂ ਸਾਡੀਆਂ, ਇੱਕ ਪੈਨਸ਼ਨ ਦਾ ਜਿਹੜਾ ਸਾਡੀ ਕਿਸਾਨ ਦੀ ਪੈਨਸ਼ਨ ਲੱਗੇ, ਇਹ ਮੰਗਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਦਾ ਇਹ ਟਰੈਕਟਰ ਰੋਸ ਮਾਰਚ ਹੈ ਉਹ ਅਸੀਂ ਕੱਢਿਆ ਜੀ।
ਧੰਨਵਾਦ ਜੀ। ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਅੱਜ ਜਿਹੜਾ ਟਰੈਕਟਰਾਂ ਰਾਹੀਂ ਆਪਣਾ ਰੋਸ ਮਾਰਚ ਕੱਢਿਆ ਹੈ?
ਅੱਜ ਦਾ ਜਿਹੜਾ ਅਸੀਂ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਨਵੇਂ ਕਾਨੂੰਨ ਲੈ ਕੇ ਆਈ ਹੈ ਜਾਂ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ, ਇਹ ਕਾਨੂੰਨਾਂ ਨੂੰ ਪਾਸ ਨਾ ਕਰਨ ਵਾਸਤੇ, ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਪਹਿਲਾਂ ਪੰਜਾਬ ਸਰਕਾਰ ਨੇ ਆਪਣੇ ਸੈਸ਼ਨ ਦੇ ਵਿੱਚ ਮਤਾ ਪਾ ਕੇ ਵਾਪਸ ਕਰੀ ਹੈ।
ਜੀ,
ਸੋ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਨਵੇਂ ਤਿੰਨ ਕਾਨੂੰਨ ਲੈ ਕੇ ਨੇ ਜਾਂ ਸਾਡੀਆਂ ਪਿਛਲੀਆਂ ਮੰਗਾਂ ਨੇ ਜਾਂ ਜਿਹੜੇ ਹੋਰ ਜਿਹੜੇ ਲੋਕ ਮਾਰੂ ਨੀਤੀਆਂ ਨੇ, ਉਹਨਾਂ ਨੂੰ ਆਪਣੇ ਉਸੇ ਤਰ੍ਹਾਂ ਪਹਿਲਾਂ ਦੀ ਵਾਂਗੂ ਮਤਲਬ ਆਪਣੇ ਸੈਸ਼ਨ ਦੇ ਵਿੱਚ ਇਹਨਾਂ ਨੂੰ ਪਾਸ ਨਾ ਕਰਨ, ਤਾਂ ਕਿ ਜਿਹੜੀ ਸੈਂਟਰ ਗੌਰਮੈਂਟ ਹੈ ਉਹ ਇਹਨਾਂ ਨੂੰ ਲਾਗੂ ਨਾ ਕਰ ਸਕੇ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜੇ ਇਹ ਜਿਹੜਾ ਸਾਡਾ ਗਣਤੰਤਰ ਦਿਵਸ ਮਨਾ ਰਹੇ ਨੇ ਜਾਂ ਜਿਹੜੀ ਆਪਣਾ 26 ਜਨਵਰੀ ਮਨਾ ਰਹੇ ਨੇ, ਸੋ ਇਹਨਾਂ ਇਹ ਕਹਿੰਦੇ ਵੀ ਸਾਡੀ ਕੋਈ 26 ਜਨਵਰੀ ਨਹੀਂ, ਸਾਡਾ ਜਿਹੜਾ ਲੋਕਾਂ ਦਾ ਘਾਣ ਹੋਣੋਂ ਬੰਦ ਹੋਊਗਾ, ਲੋਕਾਂ ਨੂੰ ਆਪਣੇ ਹੱਕ ਮਿਲਣਗੇ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਕੋਈ ਵੀ ਮਤਲਬ ਮਹਿਕਮੇ ਨੇ, ਸਾਰਿਆਂ ਨੂੰ ਇਹ ਪ੍ਰਾਈਵੇਟ ਕਰ ਰਹੇ ਨੇ। ਕਹਿੰਦੇ ਨੇ ਨਵੀਆਂ ਨੌਕਰੀਆਂ ਦੇਵਾਂਗੇ। ਜਦੋਂ ਮਹਿਕਮੇ ਸਰਕਾਰੀ ਖਤਮ ਹੋ ਜੇ, ਨੌਕਰੀਆਂ ਕਿੱਥੋਂ ਦੇਣਗੇ? ਸਾਡੇ ਸਭ ਤੋਂ ਵੱਡੀ ਜਿਹੜੀ ਕਿਸਾਨ ਤੇ ਜਿਹੜਾ ਦੁੱਧ ਦੀ ਬੜੀ ਮਾਰ ਪੈ ਰਹੀ ਹੈ। ਸਾਰੀਆਂ ਮੰਡੀਆਂ ਦੇ ਵਿੱਚ 90% ਜਿਹੜੀ ਮਠਿਆਈ ਬਣਦੀ ਹੈ, ਡੁਪਲੀਕੇਟ ਦੁੱਧ ਦੀ ਬਣ ਰਹੀ ਹੈ। ਜਿਉਂ ਕਿ ਆਪਣੇ ਪੰਜਾਬ ਦੀ ਜਿਹੜੀ ਲਾਗਤ ਹੈ, 50 ਲੱਖ ਲੀਟਰ ਦੁੱਧ ਰੋਜ਼ ਲੱਗਦਾ ਹੈ। ਜਿਹੜੀ ਪ੍ਰੋਡਕਸ਼ਨ ਹੈ ਉਹ 16 ਤੋਂ 17 ਹਜ਼ਾਰ ਲੀਟਰ ਦੀ ਹੈ। ਬਾਕੀ ਜਿਹੜਾ 67% ਦੁੱਧ ਡੁਪਲੀਕੇਟ ਲੱਗ ਰਿਹਾ ਹੈ। ਕੀ ਸੁੱਤਾ ਪਿਆ ਮਹਿਕਮਾ? ਪਤਾ ਨਹੀਂ ਹੈਗਾ ਉਹਨਾਂ ਨੂੰ? ਆਪਣੇ ਸਾਰੇ ਆਪਣੇ ਇਕੱਲੇ ਸਮਾਣੇ ਦੀ ਗੱਲ ਨਹੀਂ ਹੈਗੀ। ਜੇ ਕਿਤੇ ਕੋਈ ਮਤਲਬ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣੇ ਪਿੱਛੇ ਦੇਵੀਗੜ੍ਹ ਕੋਲ ਫੜਿਆ ਸੀ, ਇੱਕ ਦੋ ਦਿਨ ਬਸ ਨਿਊਜ਼ ਆਉਂਦੇ ਆ, ਉਹਦੀ ਨਿਊਜ਼ 3 ਤੋਂ 4 ਦਿਨਾਂ ਬਾਅਦ ਕੋਈ ਨਹੀਂ ਕਿਸੇ ਦਾ ਕੋਈ ਫੜਿਆ ਨਹੀਂ ਜਾਂਦਾ, ਕੁਛ ਨਹੀਂ, ਸਾਰਾ ਕੁਛ ਚਾਹੇ ਕਰਪਸ਼ਨ ਦੀ ਆ। ਆਪਾਂ ਸਾਹਿਬ ਫੜੇ ਨੇ ਹੁਣ, ਪਹਿਲਾਂ ਰਵੀ ਫੜਿਆ ਸੀ ਉਦੋਂ ਕੈਪਟਨ ਵੇਲੇ। ਰਵੀ ਦੇ ਜਿੰਨੇ ਪੈਸੇ ਫੜੇ ਤੇ ਕੱਲਾ ਕੱਲਾ ਪੈਸਾ ਵਾਪਸ ਲੈ ਗਿਆ। ਪਾਪੂਲਰ ਵਾਲੇ ਪੈਸੇ ਵੀ ਸਾਰੇ 8 ਕਰੋੜ ਫੜ ਲਿਆ, ਇੰਨਾ ਸੋਨਾ ਫੜ ਲਿਆ, ਫੜ ਲਿਆ, ਇੱਕ ਪੈਸੇ ਦਾ ਤਾਂ ਨੁਕਸਾਨ ਨਹੀਂ ਹੁੰਦਾ ਹੈਗਾ। ਰਵੀ ਸਿੱਧੂ ਵਾਂਗੂ ਇਹ ਵੀ ਸਾਰੇ ਪੈਸੇ ਵਾਪਸ ਲੈ ਕੇ।
ਧੰਨਵਾਦ ਜੀ।